ਖਜ਼ਾਨਾ ਮੰਤਰੀ Arun Jaitley ਦੇ ਪਟਾਰੇ 'ਚੋਂ ਹਰ ਕਿਸੇ ਨੂੰ ਕੁਝ ਨਾ ਕੁਝ ਮਿਲਿਆ, ਪਰ ਜੇ ਹੱਥ ਖਾਲੀ ਰਹੇ ਤਾਂ ਸਿਰਫ ਜੌਹਰੀਆਂ ਦੇ। ਹਾਲਾਂਕਿ ਖਜ਼ਾਨਾ ਮੰਤਰੀ ਵੱਲੋਂ ਜੌਹਰੀਆਂ ਨੂੰ ਰਾਹਤ ਦੇਣ ਦਾ ਵੀ ਵਾਅਦਾ ਕੀਤਾ ਗਿਆ ਸੀ, ਪਰ ਇਹ ਬਜਟ ਜੌਹਰੀਆਂ ਲਈ ਦੂਰ ਦੀ ਕੌੜੀ ਸਾਬਤ ਹੋਇਆ। ਉਮੀਦ ਕੀਤੀ ਜਾ ਰਹੀ ਸੀ ਕਿ ਬਜਟ 'ਚ ਜੌਹਰੀਆਂ ਦੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਜਾਵੇਗੀ ਤੇ ਦਰਾਮਦ ਦਰ 'ਚ ਕਮੀ ਕੀਤੀ ਜਾਵੇਗੀ, ਪਰ ਖਜ਼ਾਨਾ ਮੰਤਰੀ Arun Jaitley ਨੇ ਜੌਹਰੀਆਂ ਨੂੰ ਪੂਰੀ ਤਰ੍ਹਾਂ ਨਿਰਾਸ਼ ਕੀਤਾ।
ਸਾਨੂੰ ਉਮੀਦਾਂ ਤਾਂ ਬਹੁਤ ਸੀਗੀਆਂ, ਸਾਨੂੰ ਇੰਪੋਰਟ ਡਿਊਟੀ ਦੇ ਬਾਰੇ 'ਚ ਬੜੀਆਂ ਉਮੀਦਾਂ ਸੀਗੀਆਂ। ਇੱਕ ਜਿਹੜੀ ਏਟੀ ਟਵੈਂਟੀ ਇਹਨਾਂ ਨੇ ਸਕੀਮ ਸ਼ੁਰੂ ਕੀਤੀ ਹੈ, ਏਟੀ ਟਵੈਂਟੀ ਸਕੀਮ ਕਹਿੰਦੀ ਹੈ ਕਿ ਅਗਰ ਤੁਸੀਂ ਸੌ ਕਿਲੋ ਗੋਲਡ ਇੰਪੋਰਟ ਕਰਦੇ ਹੋ, ਤੁਹਾਨੂੰ ਵੀਹ ਕਿਲੋ ਉਹਦੀ ਐਕਸਪੋਰਟ ਸ਼ੋਅ ਕਰਨੀ ਪੈਂਦੀ ਹੈ। ਉਹਦੀ ਵੀਹ ਕਿਲੋ ਐਕਸਪੋਰਟ ਸ਼ੋਅ ਕਰਦੇ ਹੋ ਤਾਂ ਅਗਲੀ ਤੁਹਾਨੂੰ ਕੰਸਾਈਨਮੈਂਟ ਮਿਲਦੀ ਹੈ। ਸੋ ਉਹਦੇ ਕਰਕੇ ਸਾਡੇ ਟ੍ਰੇਡ 'ਚ ਇੱਕ ਥੋੜ੍ਹਾ ਜਿਹਾ ਪ੍ਰੀਮੀਅਮ ਆ ਗਿਆ ਮਾਰਕੀਟ ਵਿੱਚ ਔਰ ਇੱਕ ਉਹਦਾ ਟਾਈਮ ਪੀਰੀਅਡ ਜਿਹੜਾ ਹੈਗਾ ਉਹ ਵੱਧ ਗਿਆ। ਸੋ ਸਾਨੂੰ ਉਮੀਦ ਸੀਗੀ ਏਟੀ ਟਵੈਂਟੀ ਦੇ ਬਾਰੇ ਸੋਚਣਗੇ, ਜਿਹੜਾ ਉਹਨਾਂ ਨੇ ਨਹੀਂ ਸੋਚਿਆ। ਐਂਡ ਇੰਪੋਰਟ ਡਿਊਟੀ ਆਪਾਂ ਕਾਫੀ ਹੋਪਫੁਲ ਸੀਗੇ ਔਰ ਇੰਪੋਰਟ ਡਿਊਟੀ 'ਚ ਕੋਈ ਚੇਂਜ ਨਹੀਂ ਆਈ। ਸੋ ਜਿੱਥੇ ਤੱਕ ਇੰਡਸਟਰੀ ਦਾ ਸਵਾਲ ਹੈਗਾ, ਕਾਫੀ ਜ਼ਿਆਦਾ ਨਿਰਾਸ਼ ਹੈਗੇ ਲੋਕ।
ਬੁਲੀਅਨ ਇੰਡਸਟਰੀ ਵੀ ਕਾਫੀ ਪਰੇਸ਼ਾਨ ਹੈ। ਮਹਿੰਗੇ ਸੋਨੇ ਦੀ ਖਰੀਦ ਕਾਰਨ ਕਾਰੋਬਾਰ ਖਤਮ ਹੋ ਰਿਹਾ।
ਇਹ ਬਜਟ ਅਸੀਂ ਬਹੁਤ ਕੁਝ ਸੋਚਦੇ ਸੀ, ਇਹ ਬਜਟ ਸਾਨੂੰ ਬਹੁਤ ਕੁਝ ਦਊਗਾ, ਡਿਊਟੀ ਘਟਾਊਗਾ, ਸਾਡੇ ਜੁਐਲਰੀ ਬਿਜ਼ਨਸ ਨੂੰ ਪ੍ਰਮੋਟ ਕਰੂਗਾ, ਬਟ ਐਸਾ ਕੁਝ ਨਹੀਂ ਹੋਇਆ। ਅਸੀਂ ਬਹੁਤ ਡਿਸਅਪੁਆਇੰਟ ਹੈ। ਇਨ ਚਾਰ ਸਾਲਾਂ ਦੇ ਅੰਦਰ ਸੋਨਿਆਂ ਦੇ ਰੇਟ ਅਠਾਰਾਂ ਹਜ਼ਾਰ ਤੋਂ ਲੈ ਕੇ ਅਠਾਈ ਹਜ਼ਾਰ ਪਹੁੰਚ ਗਿਆ ਹੈ। ਲੋਕੀ ਕੀ ਸੋਚਣਗੇ? ਚਾਰ ਸਾਲਾਂ ਦੇ ਅੰਦਰ ਸੋਨਾ ਦਸ ਹਜ਼ਾਰ ਵੱਧ ਗਿਆ। ਇਹ ਕਦੀ ਘਟ ਰਿਹਾ, ਕਦੀ ਤੀਹ ਹਜ਼ਾਰ ਹੋ ਰਿਹਾ, ਕਦੀ ਬੱਤੀ ਹਜ਼ਾਰ ਰੁਪਏ ਹੋ ਰਿਹਾ। ਲੋਕੀ ਕਿਸ ਤੇ ਵਿਸ਼ਵਾਸ ਕਰਨਗੇ? Property, M C X, share market ਕਦੀ ਉੱਤੇ ਜਾ ਰਹੀ ਹੈ, ਕਦੀ ਥੱਲੇ ਜਾ ਰਹੀ ਹੈ। ਲੋਕਾਂ ਨੂੰ ਉਮੀਦ ਸੀਗੀ ਕਿ ਸੋਨਾ ਵੀ ਸਟੇਬਲ ਹੋਊਗਾ, ਬਟ ਸੋਨਾ ਸਟੇਬਲ ਹੀ ਨਹੀਂ ਹੋ ਰਿਹਾ। ਇਹਨੂੰ ਸਟੇਬਲ ਕਰਨ ਵਾਸਤੇ ਅਸੀਂ ਬਹੁਤ ਕੁਝ ਸੋਚਿਆ, ਬਟ ਇਹ ਸਾਨੂੰ ਉਮੀਦ ਨਹੀਂ ਹੈ ਸੋਨਾ ਸਟੇਬਲ ਹੋਊਗਾ। ਸੋਨੇ ਦੀ ਰੇਂਜ ਤੀਹ ਹਜ਼ਾਰ ਵੀ ਰਹਿ ਸਕਦੀ ਹੈ, ਬੱਤੀ ਹਜ਼ਾਰ ਵੀ ਰਹਿ ਸਕਦੀ ਹੈ, ਪੱਚੀ ਹਜ਼ਾਰ ਵੀ ਰਹਿ ਸਕਦੀ ਹੈ, ਕਿਉਂਕਿ ਕੋਈ ਕੋਈ ਵੀ ਚੀਜ਼ ਸਟੇਬਲ ਨਹੀਂ ਹੈ ਅੱਜ ਦੀ ਡੇਟ 'ਚ।
ਖਜ਼ਾਨਾ ਮੰਤਰੀ ਨੇ ਯੂਪੀਏ ਦੀ ਪਾਲਿਸੀ ਨੂੰ ਹੀ ਧਿਆਨ 'ਚ ਰੱਖਦੇ ਹੋਏ ਦਰਾਮਦ ਦਰ 'ਚ ਕੋਈ ਬਦਲਾਵ ਨਹੀਂ ਕੀਤਾ। ਯੂਪੀਏ ਦੀ ਸਰਕਾਰ ਵੇਲੇ ਚਾਲੂ ਵਿੱਤੀ ਘਾਟੇ ਨੂੰ ਕਾਬੂ 'ਚ ਕਰਨ ਦੇ ਲਈ ਲਗਾਤਾਰ ਦਰਾਮਦ ਦਰ 'ਚ ਵਾਧਾ ਕੀਤਾ ਸੀ। ਚਾਲੂ ਵਿੱਤੀ ਘਾਟੇ 'ਚ ਵਾਧੇ ਕਾਰਨ ਦੇਸ਼ ਦੀ ਅਰਥ ਵਿਵਸਥਾ ਦੇ ਹਾਲਾਤ ਕਾਫੀ ਮਾੜੇ ਹੋ ਰਹੇ ਸੀ। ਡਾਲਰ ਦੇ ਮੁਕਾਬਲੇ ਰੁਪਇਆ ਸੱਤਰ ਦੇ ਕਰੀਬ ਪਹੁੰਚ ਚੁੱਕਾ ਸੀ। ਮਹਿੰਗੇ ਡਾਲਰ ਕਾਰਨ ਮਹਿੰਗਾਈ ਤੇ ਲਗਾਮ ਲਗਾਉਣਾ ਕਾਫੀ ਔਖਾ ਸੀ।
ਸਾਰੇ ਕਾਰਨਾਂ ਨੂੰ ਧਿਆਨ 'ਚ ਰੱਖਦੇ ਹੋਏ ਖਜ਼ਾਨਾ ਮੰਤਰੀ ਨੇ ਸੋਨੇ ਦੀ ਦਰਾਮਦ ਦਰ 'ਚ ਕੋਈ ਬਦਲਾਵ ਨਹੀਂ ਕੀਤਾ।
ਇਹ ਬੇਸਿਕਲੀ ਔਰ ਫੰਡਾਮੈਂਟਲੀ ਜ਼ਿਆਦਾ ਸਮਝਦੇ ਆ ਮੇਰੇ ਹਿਸਾਬ ਨਾਲ। ਯੂਪੀਏ ਨਾਲੋਂ ਐਨਡੀਏ ਬੇਸਿਕਲੀ ਜ਼ਿਆਦਾ ਚੰਗੀ ਤਰ੍ਹਾਂ ਸਮਝਦੇ ਆ ਕਿ ਜਿਹੜਾ ਕਰੰਟ ਅਕਾਊਂਟ ਡੈਫੀਸਿਟ ਹੈ, ਉਹਦਾ ਇਹ ਕਾਰਨ ਨਹੀਂ ਹੈ ਕਿ ਸਾਡੀ ਇੰਪੋਰਟ ਜ਼ਿਆਦਾ ਹੈ, ਉਹਦਾ ਇਹ ਕਾਰਨ ਹੈ ਕਿ ਸਾਡੀ ਐਕਸਪੋਰਟ ਘੱਟ ਹੈ।
ਸੋਨੇ ਦੀ ਕਮੀ ਕਾਰਨ ਇਸ ਦੀ ਤਸਕਰੀ 'ਚ ਲਗਾਤਾਰ ਵਾਧਾ ਹੋ ਰਿਹਾ। ਤਸਕਰੀ ਵਧਣ ਦੇ ਨਾਲ ਜੌਹਰੀ ਵੀ ਕਾਫੀ ਪਰੇਸ਼ਾਨ ਨੇ। ਜ਼ਿਆਦਾਤਰ ਤਸਕਰੀ ਬੰਗਲਾਦੇਸ਼ ਤੋਂ ਹੋ ਰਹੀ ਹੈ।
ਜਿੱਥੋਂ ਤਸਕਰੀ ਹੁੰਦੀ ਉੱਥੇ ਆਂਦੀ, because ਸਾਡਾ ਬੰਗਲਾਦੇਸ਼ ਨਾਲ ਇੱਕ ਓਪਨ ਬਾਰਡਰ ਹੈ, ਓਪਨ ਬਾਰਡਰ ਹੈ ਉੱਥੇ। ਉਹਦੇ ਕਹਿੰਦੇ ਬੰਗਲਾਦੇਸ਼ ਦੇ ਬੱਚੇ ਵੀ ਹਿੰਦੁਸਤਾਨ ਪੜ੍ਹਨ ਆਉਂਦੇ ਤੇ ਪੜ੍ਹਾਈ ਬੈਟਰ ਹੈਗੀ ਹੈ। ਇੰਨਾ ਓਪਨ ਬਾਰਡਰ ਹੋਏਗਾ ਤਾਂ ਗੋਲਡ ਸਮਗਲ ਹੋ ਗਿਆ ਹੋਏਗਾ ਹੀ ਹੋਏਗਾ। ਲੇਕਿਨ ਨੇਪਾਲ ਔਰ ਬੰਗਲਾਦੇਸ਼ ਓਪਨ ਬਾਰਡਰ ਹੈਗਾ ਅੱਜ ਦੀ ਡੇਟ 'ਚ।
ਜੌਹਰੀਆਂ ਦੇ ਮਹਿੰਗੇ ਸੋਨੇ ਦੀ ਖਰੀਦ ਦਾ ਬੋਝ ਗਾਹਕਾਂ ਨੂੰ ਵੀ ਝੱਲਣਾ ਪੈ ਰਿਹਾ।
ਇਹ ਹੈ ਕਿ ਆਮ ਪਬਲਿਕ ਨੂੰ ਉਮੀਦ ਸੀ ਕਿ ਸੋਨੇ ਦਾ ਰੇਟ ਘੱਟ ਹੋਏਗਾ ਕਾਫੀ, ਲੇਕਿਨ ਕੁਝ ਖਾਸ ਫਰਕ ਨਹੀਂ ਪਿਆ, ਰੇਟ ਉਸ ਤਰ੍ਹਾਂ ਦਾ ਹੀ ਹੈ ਅਤੇ ਸਾਨੂੰ ਤਾਂ ਉਸੇ ਤਰ੍ਹਾਂ ਹੀ ਉਸੇ ਰੇਟ 'ਤੇ ਹੀ ਖਰੀਦਣਾ ਪੈ ਰਿਹਾ। ਕੁਛ ਸਸਤਾ ਨਹੀਂ ਹੋਇਆ, ਮਹਿੰਗੇ ਰੇਟ 'ਤੇ ਹੀ ਅਸੀਂ ਮਤਲਬ ਖਰੀਦਣਾ ਸਾਨੂੰ ਪੈ ਰਿਹਾ। ਇਸ ਬਾਰੇ ਇਸ ਤਰ੍ਹਾਂ ਹੈ ਕਿ ਆਮ ਜਨਤਾ ਨੂੰ ਇਸ ਦਾ ਕੋਈ ਖਾਸ ਫਾਇਦਾ ਨਹੀਂ ਹੋਇਆ, ਜੋ ਕਿ ਮੀਡੀਅਮ ਤਬਕੇ ਦੇ ਲੋਕ ਹੈ ਉਹਨਾਂ ਨੂੰ ਵੀ ਮਹਿੰਗੇ ਰੇਟ 'ਤੇ ਹੀ ਸੋਨਾ ਖਰੀਦਣਾ ਪੈ ਰਿਹਾ, ਕਿਉਂਕਿ ਬ ਲੋਕਾਂ ਨੂੰ ਬਹੁਤ ਉਮੀਦ ਸੀ ਕਿ ਰੇਟ ਮਤਲਬ ਆਉਣ ਵਾਲੇ ਬਜਟ 'ਚ ਰੇਟ ਘਟੇਗਾ, ਲੇਕਿਨ ਕੁਛ ਖਾਸ ਇਸ ਦਾ ਆਮ ਲੋਕਾਂ ਨੂੰ ਕੁਛ ਫਾਇਦਾ ਨਹੀਂ ਹੋ ਸਕਿਆ।
ਆਮ ਬਜਟ 'ਚ ਕੁਝ ਨਾ ਮਿਲਣ ਕਰਕੇ ਹਰ ਛੋਟਾ ਤੇ ਵੱਡਾ ਜੌਹਰੀ ਪਰੇਸ਼ਾਨ ਹੈ, ਕਿਉਂਕਿ ਦਰਾਮਦ ਦਰ ਕਾਰਨ ਜੌਹਰੀਆਂ ਦਾ ਕਾਰੋਬਾਰ ਕਾਫੀ ਮੰਦਾ ਹੋ ਰਿਹਾ।
ਆਮ ਬਜਟ 'ਚ ਹਰ ਕਿਸੇ ਨੂੰ ਉਮੀਦ ਸੀ ਚੰਗੇ ਦਿਨ ਆਉਣ ਦੀ, ਪਰ ਜੇ ਹੱਥ ਖਾਲੀ ਰਹੇ ਨੇ ਦੇਸ਼ ਦੇ ਜੌਹਰੀਆਂ ਦੇ, ਦਰਾਮਦ ਦਰ ਘਟਣ ਨਾ ਕਾਰਨ ਕੀਮਤਾਂ 'ਚ ਉਛਾਲ ਜਾਰੀ ਰਹਿ ਸਕਦਾ ਹੈ, ਯਾਨੀ ਆਉਣ ਵਾਲੇ ਦਿਨਾਂ 'ਚ ਵੀ ਗਾਹਕਾਂ ਨੂੰ ਸੋਨਾ ਮਹਿੰਗਾ ਹੀ ਮਿਲੇਗਾ। ਗੌਰਵ ਖੋਸਲਾ, A B P Sanjha, Chandigarh.